ਕਿਵੇਂ ਲੱਗਦਾ ਜੋ ਇਲੈਕਸ਼ਨ ਹੋ ਰਹੀ ਆ, ਕਿਹੜੀ ਪਾਰਟੀ ਨੂੰ ਉੱਪਰ ਥੱਲੇ ਰੱਖ ਕੇ ਵੇਖਦੇ ਹੋ ਤੁਸੀਂ?
ਅਜੇ ਭਾਜੀ ਕੁਝ ਪਤਾ ਨਹੀਂ ਲੱਗਦਾ ਪਿਆ। ਜਿਹੜੇ ਨਾਲ ਵੀ ਤੁਰੇ ਫਿਰਦੇ ਨਾ ਕੈਂਡੀਡੇਟ ਦੇ ਨਾਲ, ਉਹਨਾਂ ਦਾ ਵੀ ਨਹੀਂ ਪਤਾ ਵੀ ਉਹਨਾਂ ਵੋਟ ਕਿਹਨੂੰ ਪਾ ਦੇਣੀ।
ਅੱਛਾ, ਤਰਨ ਤਾਰਨ ਦੇ ਵਿਕਾਸ ਦੀ ਗੱਲ ਕਰਦੇ ਆ ਜਦੋਂ, ਕਿੰਨਾ ਕੁ ਵਿਕਾਸ ਹੋਇਆ ਜੇ ਪਿਛਲੀਆਂ ਸਰਕਾਰਾਂ 'ਚ ਗੱਲ ਕਰੀਏ?
ਪਿਛਲੇ ਜਦੋਂ ਅਕਾਲੀ ਸਰਕਾਰ ਸੀ, ਉਦੋਂ ਤੇ ਵਿਕਾਸ ਪੂਰਾ ਹੋਇਆ, ਸਾਰੀਆਂ ਸੜਕਾਂ ਸੁੜਕਾਂ ਬਣ ਗਈਆਂ, ਸੀਵਰੇਜ ਪੈ ਗਿਆ, ਵੀ ਪੈਸੇ ਜੇ ਆਏ ਆ, ਜੇ ਇਹਨਾਂ ਖਾਦੇ ਤੇ ਲਾਏ ਵੀ ਆ ਥੋੜੇ ਬਹੁਤੇ। ਤੇ ਜੇ ਆ ਡਾਕਟਰ ਸੋਹਲ ਆਇਆ, ਉਹ ਤੇ ਇੱਕ ਤੇ ਪੱਤਾ ਵੀ ਨਹੀਂ ਲਾਇਆ। ਇੱਥੇ ਬਾਥਰੂਮ ਬਣਿਆ ਸੀ, ਇਹਨਾਂ ਨੇ ਇਹ ਵੀ ਢਾਤਾ।
ਦੁਕਾਨਦਾਰਾਂ ਵਾਸਤੇ ਬਣਿਆ ਹੋਊਗਾ।
ਬਾਥਰੂਮ ਉਹ ਵੀ ਢਾਤਾ, ਕੋਈ ਨਹੀਂ ਹੋਇਆ। ਮਤਲਬ ਕਿ ਇੱਕ ਜਿਸ ਤਰ੍ਹਾਂ ਕਹਿੰਦੇ ਨਾ ਵੀ ਉਹਨੇ ਰਾਜ ਭੋਗਣ ਆਇਆ ਸੀ, ਰਾਜ ਭੋਗਿਆ ਤੇ ਹੋ ਗਿਆ।
ਤੇ ਹੁਣ ਤਰਨ ਤਾਰਨ ਦੀ ਹਵਾ ਇਸ ਵਾਰ ਕੀ ਲੱਗਦਾ ਤੁਹਾਨੂੰ?
ਵੇਲੇ ਵੇਖੋ ਜੀ, ਜੇ ਅੱਜ ਤਾਂ ਸਾਡੇ ਕੋਲ ਕਸਟਮਰ ਜਿਹੜੇ ਆਉਂਦੇ ਆ, ਜੇ ਉਹਨਾਂ ਨੂੰ ਪੁੱਛੀਏ, ਉਹ ਤੇ ਵਾਰਸ ਪੰਜਾਬ ਵਾਲੇ ਮਨਦੀਪ ਨੂੰ ਕਹੀ ਜਾਂਦੇ ਆ। ਅਜੇ ਵਿੱਚੋਂ ਨਹੀਂ ਪਤਾ ਲੱਗਦਾ ਵੀ ਕਿਹਨੂੰ ਉਹਨਾਂ ਨੇ ਵੋਟ ਪਾਉਣੀ ਆ।
ਤੁਸੀਂ ਨਬਜ਼ ਟੋਲ ਕੇ ਵੇਖਦੇ ਹੋਗੇ ਨਾ, ਗੱਲ ਕਰਦੇ ਹੋਗੇ ਤਾਂ ਕਸਟਮਰ ਨਾਲ।
ਆਣ ਕੇ ਜਿਸ ਤਰ੍ਹਾਂ ਆਣ ਕੇ ਜੇ ਸਰਦਾਰ ਆਦਮੀ ਆ ਕੋਈ ਪਿੰਡ ਦਾ, ਉਹ ਕਹਿੰਦਾ ਜੀ ਸਾਰਿਆਂ ਨੂੰ ਪਰਖ ਲਿਆ ਵੀ ਵੇਖਾਂਗੇ ਵੀ ਇਹ ਹੁਣ ਵੋਟ ਕਿਹਨੂੰ ਪਾਉਣੀ, ਦੱਸਦੇ ਨਹੀਂ ਪੂਰੇ ਅਜੇ ਮੇਰੇ ਖਿਆਲ। ਪਰ ਇਹ ਤਰਸਾਦੀ ਰਹੀ ਆ ਵੀ ਇੱਥੇ ਜੋ ਵੀ ਆਉਂਦਾ ਵਾ, ਸਰਕਾਰ ਕਿਸੇ ਦੀ ਹੁੰਦੀ ਆ ਤੇ ਜਿਤਾ ਕਿਸੇ ਨੂੰ ਦਿੰਦੇ ਆ।
ਤਰਾਸਦੀ ਆ ਤੇ ਉਹਦੇ ਨਾਲ ਫਿਰ ਕੰਮ ਨਹੀਂ ਹੁੰਦਾ।